ਦਾ ਸਵਾਗਤ। ਮੈਂ ਪ੍ਰਭਾਕਰ ਅੱਜ ਕਪੂਰਥਲਾ ਸ਼ਹਿਰ ਦੇ ਕਿਸਾਨ ਯੂਨੀਅਨ ਦੇ ਪ੍ਰਧਾਨ ਦਲਬੀਰ ਸਿੰਘ ਜੀ ਕੋਲ ਆਇਆ ਵਾਂ। ਇਹਨਾਂ ਕੋਲ ਪੁੱਛ ਰਹੇ ਹਾਂ ਕਿ ਦੁਬਾਰਾ ਕੀ ਲੋੜ ਪੈ ਗਈ ਕਿ ਕਿਸਾਨ ਭਰਾ ਯੂਨੀਅਨ ਦਿੱਲੀ ਤੇ ਚੰਡੀਗੜ੍ਹ ਵਿੱਚ ਦੁਬਾਰਾ ਕੂਚ ਕਰ ਰਹੇ ਨੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਦਲਬੀਰ ਸਿੰਘ ਨਾਨਕਪੁਰ, ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ, bhartikisanunion ਕਾਦੀਆਂ, ਕਪੂਰਥਲਾ।
ਜੀ ਸਰ, ਆਹ ਦੱਸੋ ਕਿ ਦੁਬਾਰਾ ਕੀ ਲੋੜ ਪੈ ਗਈ ਕਿ ਆਪਣੇ ਕਿਸਾਨ ਯੂਨੀਅਨ ਦਿੱਲੀ ਤੇ ਚੰਡੀਗੜ੍ਹ ਦੁਬਾਰਾ ਜਾ ਰਹੀ ਹੈ?
ਦੁਬਾਰਾ ਲੋੜ ਜਿਹੜੀ ਪਈ ਆ, ਉਹ ਸਾਡੇ ਨਾਲ ਜਿਹੜੀਆਂ ਮੂੰਹ ਜ਼ਬਾਨੀਆਂ, ਜਿਹੜੇ ਇਹਨਾਂ ਨੇ ਤਿੰਨ ਕਾਨੂੰਨ ਰੱਦ ਕਰਨ ਦੀ ਗੱਲ ਕੀਤੀ ਸੀ, ਉਹ ਤੇ ਚਲੋ ਹੋ ਗਏ। ਜਿਹੜਾ ਇਹਨਾਂ ਨੇ ਸਾਡੇ ਨਾਲ ਕੋਈ ਸਾਨੂੰ ਵਾਅਦੇ ਕੀਤੇ ਸੀ, ਮੂੰਹ ਜ਼ਬਾਨੀ ਵਾਅਦੇ ਕੀਤੇ ਸੀ, ਉਹਨਾਂ ਚੋਂ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ। ਵਾਅਦਾ ਨਾ ਪੂਰਾ ਕਰਨ ਦੇ ਰੋਸ ਦੇ ਵਿੱਚ ਇਹ ਜਿਹੜੀਆਂ ਯੂਨੀਅਨ ਹੈਗੀਆਂ ਦੁਬਾਰਾ ਫੇਰ ਚੰਡੀਗੜ੍ਹ ਜਾਂ ਦਿੱਲੀ ਨੂੰ ਕੂਚ ਕਰਨ ਡਈਆਂ ਹੈਗੀਆਂ। ਇਹ ਸਿਰਫ ਇਹਨਾਂ ਦੀ ਹੇਰਾਫੇਰੀ, ਜੋ ਕਿ ਇਹ ਸਰਕਾਰਾਂ ਆਮ ਤੌਰ 'ਤੇ ਹੈਗਾ ਵੀ ਜੋ ਵੀ ਮੂੰਹ ਚੋਂ ਕਹਿ ਲੈਂਦੀਆਂ, ਉਹਦੀਆਂ ਪਾਲਣਾ ਨਹੀਂ ਕਰਦੀਆਂ। ਪਾਲਣਾ ਨਾ ਕਰਕੇ ਮਤਲਬ ਵੀ ਇਹ ਜਿੰਨਾ ਹੈਗਾ ਵਾ, ਇਹ ਜਿਹੜਾ ਹੁਣ ਦੁਬਾਰਾ ਹੋਣ ਡਿਆ ਵਾ, ਇਹ ਪਾਲਣਾ ਨਾ ਕਰਕੇ ਹੁੰਦੇ।
ਇਹ ਪੰਜਾਬ ਦੇ ਹਰ ਸ਼ਹਿਰ ਚੋਂ ਜਥੇਦਾਰੀਆਂ ਜਾ ਰਹੇ ਆ, ਆਪਣੇ ਕਪੂਰਥਲੇ ਸ਼ਹਿਰ ਚੋਂ ਵੀ ਕੋਈ ਜਾ ਰਹੀ ਹੈ?
ਹਾਂਜੀ, ਦਿੱਲੀ ਨੂੰ ਵੀ ਜਾਣ ਡਈਆਂ ਹੈਗੀਆਂ। ਇੱਕ 16 ਦਾ ਜਿਹੜਾ ਭਾਰਤ ਬੰਦ ਦਾ ਸੱਦਾ, ਉਸ ਤੋਂ ਬਾਅਦਾਂ ਜਿਹੜਾ ਹੈਗਾ ਵਾ, ਜਿਹੜੀਆਂ ਮਤਲਬ ਜਥੇਬੰਦੀਆਂ ਕੋਈ ਚੰਡੀਗੜ੍ਹ ਨੂੰ ਜਿਨ੍ਹਾਂ ਨੇ ਜਾਣਾ, ਉਹ ਚੰਡੀਗੜ੍ਹ ਨੂੰ ਜਾਣਗੀਆਂ, ਜਿਹੜੀਆਂ ਦਿੱਲੀ ਨੂੰ ਜਾਣ ਵਾਲੀਆਂ ਜਥੇਬੰਦੀਆਂ, ਉਹ ਦਿੱਲੀ ਨੂੰ ਜਾ ਰਹੀਆਂ।
ਤੇ ਜਿੱਦਾਂ ਕਿ ਪਿੱਛੇ ਤੇ ਕਾਲੇ ਕਾਨੂੰਨ ਮੋਦੀ ਨੇ ਇੱਕ ਸਾਲ ਬਾਅਦ, 1.5 ਸਾਲ ਬਾਅਦ ਬਦਲੇ ਆਪਣੇ, ਠੀਕ ਹੈ, 750 ਕਿਸਾਨ ਭਰਾਵਾਂ ਦੀ ਮੌਤ ਤੋਂ ਬਾਅਦ। ਜੇ ਮੰਨ ਲਓ ਇਸ ਵਾਰ ਵੀ ਮੋਦੀ ਜਾਂ ਸਰਕਾਰ ਤੁਹਾਡੀ ਗੱਲ ਨਹੀਂ ਮੰਨਦੀ ਤੇ ਕੀ ਕੀਤਾ ਜਾਵੇਗਾ?
ਅਸੀਂ ਜੋ ਮਤਲਬ ਵੀ ਕਾਨੂੰਨ ਦੇ ਵਿੱਚ ਬਹਿ ਕੇ ਅਸੀਂ ਫਿਰ ਦਿੱਲੀ ਦਾ ਘਿਰਾਓ ਕਰਾਂਗੇ, ਚੰਡੀਗੜ੍ਹ ਦਾ ਘਿਰਾਓ ਕਰਾਂਗੇ। ਅਸੀਂ ਉਨਾ ਚਿਰ ਜਿਹੜਾ ਹੈਗਾ ਉਹ ਘਿਰਾਓ ਰੱਖਾਂਗੇ ਜਿੰਨਾ ਚਿਰ। ਹੁਣ ਅਸੀਂ ਕਈ ਵਾਰ ਇਹਨਾਂ 'ਤੇ ਵਿਸ਼ਵਾਸ ਕਰ ਲਿਆ, ਇਹਨਾਂ ਦੀ ਜ਼ਬਾਨ 'ਤੇ ਵਿਸ਼ਵਾਸ ਕੋਈ ਨਹੀਂ ਕਰਾਂਗੇ। ਹੁਣ ਜੋ ਹੋਊਗਾ ਉਹ ਲਿਖਤੀ ਰੂਪ 'ਚ।
ਤੇ ਇਸ ਟਾਈਮ ਜਥੇਦਾਰੀਆਂ ਕਿੰਨੀਆਂ ਟੋਟਲ?
ਇਹ ਜਿਹੜਾ ਹੈਗਾ ਮਤਲਬ ਵੀ ਕਿਸਾਨ ਮੋਰਚਾ ਦੋ ਭਾਗਾਂ 'ਚ ਵੰਡਿਆ ਹੋਇਆ, ਇੱਕ ਰਾਜਨੀਤਿਕ, ਇੱਕ ਦੂਜਾ, ਮਤਲਬ ਜਾਣੀ ਕਿ ਮਿਸ਼ਨ ਸਾਰਿਆਂ ਦਾ ਇੱਕ ਹੈਗਾ। ਜਿਸ ਤਰ੍ਹਾਂ ਕੋਈ 37 ਜਥੇਬੰਦੀਆਂ ਮਤਲਬ ਵੀ ਇੱਕ ਹੋਈਆਂ ਵਾ, ਮੇਰਾ ਖਿਆਲ ਕੋਈ 16 ਜਾਂ 18 ਮਤਲਬ ਵੀ ਇੱਕ ਪਾਸੇ ਹੋਈਆਂ। ਲੇਕਿਨ ਜਥੇਬੰਦੀ ਕੋਈ ਵੀ ਹੋਵੇ, ਹਰ ਇੱਕ ਜਥੇਬੰਦੀ ਜਿਹੜੀ ਆਪਣੀ ਆਰਥਿਕਤਾ ਵਾਸਤੇ ਤਨ ਮਨ ਦੇ ਨਾਲ, ਧਨ ਦੇ ਨਾਲ ਲੜ ਰਹੀ ਹੈਗੀ ਆ। ਸਾਰਿਆਂ ਦਾ ਮਿਸ਼ਨ ਜਿਹੜਾ ਹੈਗਾ ਇੱਕ ਹੈਗਾ। ਕਿਉਂ ਆਉਣ ਵਾਲੇ ਸਮੇਂ 'ਚ ਅੱਜ ਵੀ ਅਸੀਂ ਸੌਖੇ ਨਹੀਂ, ਖੁਸ਼ ਨਹੀਂ, ਸਾਡੀ ਆਰਥਿਕਤਾ ਬਹੁਤ ਵਧੀਆ ਨਹੀਂ ਹੈਗੀ, ਪਰ ਆਉਣ ਵਾਲਾ ਸਮਾਂ ਸਾਨੂੰ ਜਿਹੜਾ ਸਾਡੇ ਬੱਚਿਆਂ ਵਾਲਾ ਸਮਾਂ ਜਿਹੜਾ ਹੈਗਾ ਸਾਨੂੰ ਬੜਾ ਗੰਭੀਰ ਦਿਖਦਾ ਹੈਗਾ, ਕਿਉਂਕਿ ਸਰਕਾਰਾਂ ਸਭ ਤੋਂ ਜ਼ਿਆਦਾ ਝੂਠ ਮਾਰਨ ਲੱਗ ਪਈਆਂ। ਇਹ ਰਿਵਾਜ ਸ਼ਾਇਦ ਪਹਿਲੀਆਂ 'ਚ ਨਾ ਹੋਵੇ, ਕੋਈ ਮੂੰਹ ਚੋਂ ਕਹੇ ਬੋਲਦੀ ਪਾਲਣਾ ਕਰਦਾ ਹੋਵੇ, ਪਰ ਆਸ ਵੇਲੇ ਜਿਹੜਾ ਮੂੰਹ ਚੋਂ ਕਹੇ ਬੋਲ ਦੀ ਕੋਈ ਪਾਲਣਾ, ਕੋਈ ਵੀ ਲੀਡਰ ਉਸ ਦੀ ਉਹਨੂੰ ਇੱਕ ਜੁਮਲਾ ਕਹਿ ਕੇ ਬੜੀ ਮਤਲਬ ਆਪਣੇ ਆਪ ਨੂੰ ਸ਼ਾਨ ਦੀ ਗੱਲ ਸਮਝਦੇ ਆ। ਉਹ ਇਹ ਨਹੀਂ ਸਮਝਦੇ ਵੀ ਮੈਂ ਦੁਨੀਆ ਸਾਹਮਣੇ ਝੂਠਾ ਹੋ ਗਿਆ, ਬੜੀ ਸ਼ਾਨ ਦੀ ਗੱਲ ਸਮਝਦੇ ਵੀ ਉਹ ਇੱਕ ਜੁਮਲਾ ਸੀ। ਜਿਸ ਤਰ੍ਹਾਂ ਮੋਦੀ ਨੇ 15-15 ਹਜ਼ਾਰ ਰੁਪਈਏ ਦਾ ਕਿਹਾ, ਮਗਰੋਂ ਕਹਿ ਤਾ ਜੁਮਲਾ। ਉਹਨਾਂ MSP ਤੇ ਇਸ ਤਰ੍ਹਾਂ ਗਰੰਟੀ ਦੂਜਾ ਪੱਕਾ ਕਰਾਂਗੇ, ਉਹ ਵੀ ਜੁਮਲਾ ਹੋ ਗਿਆ। ਹਰ ਚੀਜ਼ ਦਾ ਵਾਅਦਾ ਕਰਕੇ ਜੁਮਲਾ। ਇਹ ਜੁਮਲੇ ਨੂੰ ਤੋੜਨ ਵਾਸਤੇ ਜਿਹੜੀਆਂ ਹੈਗੀਆਂ ਵਾ, ਇਹਨਾਂ ਨੂੰ ਸੱਚ ਤੇ ਲਿਆਉਣ ਵਾਸਤੇ ਹੈਗੀਆਂ ਜਿਹੜੀਆਂ ਜਥੇਬੰਦੀਆਂ, ਉਹ ਪੁਰਜੋਰ ਆਪਣੀ ਤਨਦੇਹੀ ਨਾਲ ਲੜ ਰਹੀਆਂ।
ਤੇ ਜੇ ਆਪਾਂ punjab ਸਰਕਾਰ ਦੀ ਗੱਲ ਕਰੀਏ, ਆਪਣੇ ਮਾਨ ਸਾਹਿਬ ਆ, ਆਮ ਆਦਮੀ ਦੇ CM ਸਾਹਿਬ, ਠੀਕ ਹੈ, ਇਹਨਾਂ ਨੇ ਕਿਸਾਨਾਂ ਵਾਸਤੇ ਕੀ ਕੁਝ ਕਰ ਰਹੇ ਇਸ ਟਾਈਮ?
ਕੋਈ ਨਹੀਂ, ਖਾਸ ਨਹੀਂ, ਕੁਛ ਨਹੀਂ, ਕੋਈ ਆਊਟਪੁੱਟ ਨਹੀਂ ਹੈਗੀ ਵੀ ਅਸੀਂ ਕੋਈ ਮਾਣ ਕਰ ਸਕੀਏ ਵੀ ਸਾਡਾ ਮਾਨ ਸਾਹਿਬ ਆਇਆ ਸੀ, ਸਾਡੇ ਚੀਫ ਮਿਨਿਸਟਰ ਨੇ ਆਣ ਕੇ ਕੋਈ ਇੱਕ ਇਹ ਕਹਿ ਕੇ ਆਏ ਸੀ ਵੀ ਹੁਣ ਇਹ ਨਵਾਂ punjab, ਰੰਗਲਾ punjab, ਉਹ ਰੰਗਲਾ punjab ਤੇ ਸ਼ਾਮਾਂ ਵਾਲਾ ਹੀ ਰਹਿ ਗਿਆ ਵਾ ਵੀ ਮਤਲਬ ਵੀ ਨਸ਼ਾ ਮਤਲਬ ਵੀ ਵੇਚੋ ਤੇ ਨਸ਼ਾ ਖਾਓ ਤੇ ਕੋਈ ਉਹ ਉੱਥੇ ਡਿੱਗਾ ਤੇ ਕੋਈ ਉਹ ਉੱਥੇ ਡਿੱਗਾ, ਰਗਲਾ ਤੇ ਉੱਥੇ ਰਹਿ ਗਿਆ। ਜੇ ਆਪਾਂ ਕੋਈ ਅਰਥ ਦਾ ਤਾਂ ਕਹਿ ਦਈਏ ਜਾਂ ਕੋਈ ਆਪਾਂ ਕਹਿ ਦਈਏ ਕਾਨੂੰਨ ਦੀ ਵਿਵਸਥਾ ਬਹੁਤ ਵਧੀਆ, ਕੋਈ ਕਿਸੇ ਪਾਸੇ ਕੋਈ ਮੈਂ ਨਹੀਂ ਸਮਝਦਾ ਹੈਗਾ, ਨਾ ਸਾਨੂੰ ਅਜੇ ਕੋਈ ਦਿਖਿਆ। ਤੁਸੀਂ ਹੋਰ ਵੀ ਕਈਆਂ ਨੂੰ ਪੁੱਛ ਸਕਦੇ ਆ, ਤੁਸੀਂ ਬਾਜ਼ਾਰ 'ਚ ਜਾਂਦੇ ਜਾਂਦੇ ਜਿਹਨੂੰ ਮਰਜ਼ੀ ਪੁੱਛ ਲਓ, ਕੋਈ ਅਜੇ ਇਸ ਗੱਲ ਦੇ ਵਿੱਚ ਕੁਛ ਵੀ ਸਾਨੂੰ ਕੋਈ ਆਊਟਪੁੱਟ ਨਹੀਂ ਮਿਲੀ ਹੈਗੀ। 2 ਸਾਲ ਹੋ ਗਏ ਆ, ਇਹਦੇ ਨਾਲ ਵੀ ਨਾਰਾਜ਼ਗੀ ਆ। ਜਿੰਨਾ ਚਾਅ ਨਾਲ ਲਿਆਂਦਾ ਸੀ 92 ਸੀਟਾਂ, ਕੋਈ ਨਿੱਕਾ ਮੋਟਾ ਕੰਮ ਨਹੀਂ ਸੀਗਾ, ਪਰ ਜਿੰਨਾ ਇਹਨੂੰ ਲਿਆਂਦਾ ਸੀ ਕੁਛ ਨਹੀਂ ਗਾ ਹੈਗਾ, ਸਿਵਾਏ ਝੂਠ ਤੋਂ ਇੱਥੇ ਵੀ ਕੁਛ ਨਹੀਂ ਹੈਗਾ।
ਹਾਂਜੀ, ਕੀ ਨਾਮ ਹੈ ਤੁਹਾਡਾ?
ਅਮਰੀਕ।
ਅਮਰੀਕ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਇਸੇ ਗੱਲ ਨਾਲ ਸਹਿਮਤ ਹਾਂ ਪ੍ਰਧਾਨ ਹੋਣਾ ਦੀ ਨਾਲ।
ਠੀਕ ਹੈ। ਹੁਣ ਆਪਣੇ ਵੈਸੇ ਮੇਨ ਮੰਗਾਂ ਕਿਹੜੇ ਕਿਹੜੇ ਹੋ ਜਿਹੜੇ ਤੁਸੀਂ ਸਰਕਾਰ ਕੋਲ ਚਾਹੁੰਦੇ ਹੋ?
ਇਹ MSP।
ਉਸ ਤੋਂ ਇਲਾਵਾ ਹੋਰ ਕੁਝ ਹੋਰ?
ਹੋਰ ਚਲੋ ਬਾਕੀ ਤਾਂ ਜਿਹੜੇ ਕਾਲੇ ਕਾਨੂੰਨ ਸੀ ਉਹ ਵਾਪਸ ਹੋ ਗਏ। ਮੇਨ ਮੁੱਦਾ ਤਾਂ MSP ਦਾ ਹੀ।
ਜਿਹੜਾ ਲਖੀਮਪੁਰ ਖੀਰੀ ਦਾ ਸੀਗਾ ਮਾਮਲਾ, ਬੜਾ ਮਾਮਲਾ ਸੀ, ਵੱਡਾ ਸੀਗਾ। ਇੱਕ ਮਤਲਬ ਵੀ ਲੀਡਰ ਦੇ ਬੱਚੇ ਵੱਲੋਂ ਏਡੀ ਵੱਡੀ ਗਲਤੀ ਵੀ ਉਹ ਮਤਲਬ ਵੀ ਗੱਡੀ ਥੱਲੇ ਦੇ ਕੇ ਆਮ ਬੰਦਿਆਂ ਨੂੰ ਲਿਦੜ ਦੇਵੇ, ਮਾਰ ਦੇਵੇ। ਅਜੇ ਤੱਕ ਉਹ ਬੰਦੇ ਕਈ ਜਿਹੜਾ ਮਰ ਗਿਆ ਉਹ ਤੇ ਮਰ ਗਿਆ, ਕਈ ਬੰਦੇ ਜਿਹੜੇ ਮਤਲਬ ਵੀ ਗੱਡੀ ਦੀਆਂ ਸੱਟਾਂ ਦੇ ਨਾਲ ਜਾਂ ਘੜੀਸੇ ਗਏ ਜਾਂ ਕਿਸੇ ਤਰ੍ਹਾਂ ਅਜੇ ਤੱਕ ਅਪਾਹਜ ਹੋਏ ਪਏ ਆ, ਉਹਨਾਂ ਦੀ ਕੋਈ ਸਾਰ ਨਹੀਂ। ਉਹਨੂੰ ਜ਼ਮਾਨਤ ਮਿਲ ਗਈ, ਕਦੀ ਕੁਛ ਹੋ ਗਿਆ, ਕਦੀ ਕੁਛ ਹੋ ਗਿਆ। ਸਰਕਾਰ ਸਾਰੀ ਜਿੰਨੀ, ਮੈਂ ਤਾਂ ਹਿੰਦੁਸਤਾਨ ਦੀ ਸਰਕਾਰ ਕਹੂੰਗਾ, ਮੋਦੀ ਦੀ ਸਰਕਾਰ ਕਹੂੰਗਾ ਵੀ ਉਹਨੂੰ ਬਚਾਉਣ ਦੇ ਵਿੱਚ ਲੱਗੀ ਹੋਈ ਆ, ਨਾ ਕਿ ਉਹ ਜਿਹੜਾ ਜਿਨ੍ਹਾਂ ਨਾਲ ਨਜਾਇਜ਼ ਹੋਈ ਕੋਈ ਉਹਨਾਂ ਵੱਲ ਕੋਈ ਨਹੀਂ ਖਲੋਤਾ ਹੈਗਾ। ਉਹਨਾਂ ਵੱਲ ਖਲੋਤਾ ਤੇ ਕਿਸਾਨ ਹੀ ਖਲੋਤਾ, ਕਿਉਂ ਕਿਸਾਨ ਦੇ ਉਹ ਸਾਥੀ ਕਿਸਾਨ ਹੀ ਖਲੋਤਾ ਹੈ।
ਤੇ ਇੱਕ ਗੱਲ ਹੋਰ ਦੱਸੋ, ਜਿੱਦਾਂ ਕਿ ਅੰਬਾਲਾ ਦੇ SP ਸਾਹਿਬ ਨੇ ਦੱਸਿਆ ਵਾ ਕਿ ਇੱਥੇ ਅਸੀਂ ਪੂਰੀ ਤਿਆਰੀ ਕੀਤੀ ਹੈ, ਅਸੀਂ ਅਗਾਂਹ ਕਿਸਾਨਾਂ ਨੂੰ ਨਹੀਂ ਜਾਣ ਦੇਣਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਜੇ ਮੰਨ ਲਓ ਅੱਗੇ ਨਹੀਂ ਜਾਣ ਦਿੱਤਾ ਤੇ ਉੱਥੇ ਧਰਨਾ ਲੱਗੇਗਾ, ਅੱਗੇ ਜਾਊਗੀ ਕਿਸਾਨ ਯੂਨੀਅਨ?
ਦੇਖੋ ਜੀ, ਵੱਖਵਾਦੀ ਇਹ ਹੋਏ ਤੇ ਅਸੀਂ ਹੋਏ। ਵੱਖਵਾਦੀ ਤੇ ਇਹ ਆ ਜਿਹੜੇ ਉੱਥੇ ਮਤਲਬ ਦਿੱਲੀ ਦੇ ਬਰੂਹਾਂ ਦੇ ਅਗਾੜੀ ਮਤਲਬ ਵੀ ਉਹ ਵੱਡੇ ਵੱਡੇ ਬੈਰੀਕੇਡ ਲਾ ਕੇ ਖਲੋ ਗਏ ਆ, ਕਹਿੰਦੇ ਸੂਏ ਕੱਢ ਦਿੱਤੇ ਆ। ਵੱਖਵਾਦੀ ਸਾਨੂੰ ਤਾਂ ਧੱਕੇ ਨਾਲ ਬਣਾਇਆ ਜਾਂਦਾ ਜੀ। ਅਸੀਂ ਤੇ ਦਿੱਲੀ ਸਾਡੀ ਆ, ਦਿੱਲੀ ਸਾਡੀ ਰਾਜਧਾਨੀ ਆ, ਦਿੱਲੀ ਸਾਡੀ ਸਰਕਾਰ ਬੈਠੀ ਆ, ਅਸੀਂ ਆਪਣਾ ਦੁੱਖ ਰੋਣ ਚੱਲੇ ਆ ਤੇ ਉੱਥੇ ਸੂਏ ਲਾ ਕੇ ਬਹਿ ਗਏ ਆ ਜੀ। ਤੇ ਫਿਰ ਵੱਖਵਾਦੀ ਸਾਨੂੰ ਕਹਿੰਦੇ, ਸਾਨੂੰ ਤੇ ਮੈਨੂੰ ਇੰਜ ਜਾਪਦਾ ਵੱਖਵਾਦੀ ਇਹ ਆ ਜੀ।
ਯਾਨੀ ਕਿ ਦਿੱਲੀ ਨੂੰ ਆਪਣੇ ਪੰਜਾਬੀਆਂ ਤੋਂ ਖਤਰਾ ਹੈ।
ਨਹੀਂ, ਪੰਜਾਬ ਆਪਣੇ ਹੱਕ ਮੰਗਦਾ, ਕੋਈ ਇਹਨਾਂ ਨੂੰ ਡਰਾਉਣ ਨਹੀਂ ਚੱਲੇ। ਅਸੀਂ ਕਿਸਾਨ ਇਕੱਠੇ ਹੋ ਕੇ ਜਿਹੜੇ ਚੱਲੇ ਆ, ਅਸੀਂ ਹੱਕ ਲੈਣ ਚੱਲੇ ਆ, ਇਹਨਾਂ ਨੂੰ ਅਸੀਂ ਡਰਾਉਣ ਨਹੀਂ ਚੱਲੇ ਹੈਗੇ। ਡਰਦੇ ਆਪਣੀਆਂ ਕਰਤੂਤਾਂ ਤੋਂ ਆ ਕਿ ਉਹ ਝੂਠ ਮਾਰਦੇ ਆ। ਅਸੀਂ ਇਹਨਾਂ ਦੀਆਂ ਜਿਹੜੀਆਂ ਉਹ ਕਰਤੂਤਾਂ ਨੰਗੀਆਂ ਕਰਦੇ ਹੈਗੇ ਆ, ਠੀਕ ਆ ਨਾ। ਅਸੀਂ ਆਪਣਾ ਹੱਕ ਮੰਗਦੇ, ਅਸੀਂ ਵੱਧ ਤੋਂ ਕੁਛ ਨਹੀਂ ਮੰਗਦੇ। ਜਿਹੜਾ ਪੰਜਾਬ ਆ, ਇਹਨੇ ਐਗਰੀਕਲਚਰ ਦੇ ਵਿੱਚ ਕਿੱਡੀ ਵੱਡੀ ਮੱਲ ਮਾਰੀ। ਜਦੋਂ ਮੈਨੂੰ ਇੱਕ ਵਾਰ ਯਾਦ ਆ, ਮੈਂ ਪੱਕੇ ਵੱਟ ਨਹੀਂ ਕਹਿ ਸਕਦਾ, ਮੈਂ ਵੀ ਮਤਲਬ ਸੁਣਿਆ ਹੈਗਾ ਕਿ ਕਹਿੰਦੇ ਜਦੋਂ ਇੱਕ ਵਾਰ ਇੰਦਰਾ ਗਾਂਧੀ ਕਿਤੇ ਅਮਰੀਕਾ ਦੇ ਕੋਲੋਂ ਕਣਕ ਲੈਣ ਗਈ ਸੀ ਨਾ, ਤੇ ਉਹਨਾਂ ਨੂੰ ਇਹ ਜਨਾਨੀ ਕਹਿ ਕੇ ਪੁਕਾਰਿਆ ਸੀ, ਨਾ ਕਿ ਹਿੰਦੁਸਤਾਨ ਦੀ ਪ੍ਰਧਾਨ ਮੰਤਰੀ ਕਹਿ ਕੇ ਪੁਕਾਰਿਆ ਸੀ ਵੀ ਇਹ ਜਨਾਨੀ ਜਿਹੜੀ ਆ ਮਤਲਬ ਕਿ ਰਾਸ਼ਨ ਵਾਸਤੇ ਕਣਕ ਲੈਣ ਆਈ ਹੈਗੀ ਆ, ਹਨਾ। ਅਸੀਂ ਇਹਨਾਂ ਦੀ ਇੱਜ਼ਤ ਬਣਾਤੀ, ਇਹਨਾਂ ਨੂੰ ਕਿਸੇ ਦੇ ਅਗਾੜੀ ਹੱਥ ਨਹੀਂ ਅੱਡਣੇ ਪਏ।
ਅੱਛਾ, ਇੱਕ ਗੱਲ ਹੋਰ ਦੱਸੋ, ਜਦੋਂ ਆਪਾਂ ਮਤਲਬ ਆਪਣੀ ਕਿਸਾਨ ਪਾਰਟੀ ਜਾ ਰਹੀ ਹੈ ਉੱਥੇ, ਠੀਕ ਹੈ, ਉਹ ਤੋਂ ਪਹਿਲਾਂ ਤੁਸੀਂ ਸੀਐਮ ਸਾਹਿਬ ਨਾਲ ਕੋਈ ਗੱਲਬਾਤ ਕੀਤੀ ਸੀ, ਸਾਡੇ ਪ੍ਰਧਾਨਾਂ ਨੇ, ਜਥੇਦਾਰਾਂ ਨੇ?
ਦੇਖੋ, ਗੱਲਬਾਤ ਚੱਲਦੀ ਆ, ਹੁਣ ਵੀ ਸੀਐਮ ਦੇ ਵਿੱਚ ਕਹੇ ਗੱਲ ਚੱਲਦੀ ਹੈਗੀ ਆ। ਗੱਲ ਤੇ ਸਾਨੂੰ ਜਿਸ ਤਰ੍ਹਾਂ ਪਹਿਲਾਂ ਦੂਜਿਆਂ ਤੋਂ ਵਿਸ਼ਵਾਸ ਉੱਠਿਆ ਸੀ, ਇਹਨਾਂ ਤੋਂ ਉੱਠਿਆ। ਹੁਣ ਗੱਲਬਾਤ ਸੀਐਮ ਕਰਾ ਰਹੇ ਆ, ਗੱਲ ਨੇਪਰੇ ਨਹੀਂ ਚੜ੍ਹਦੀ। ਕਿਉਂ ਨਹੀਂ ਉਹਨਾਂ ਨੂੰ ਪੰਜਾਬ ਦੀ ਸੱਚਾਈ ਦੱਸਦੇ? ਕਿਉਂ ਨਹੀਂ ਪੰਜਾਬ ਦੇ ਨਾਲ ਖੜੇ ਹੁੰਦੇ?
ਜਿੱਦਾਂ ਸੀਐਮ ਮਾਨ ਕਹਿ ਰਿਹਾ ਕਿ ਮੈਂ ਪੰਜਾਬ ਦੇ ਹੱਕ ਵਿੱਚ ਖੜਾ, ਹਰ ਵਕਤ ਲੜਨ ਨੂੰ ਤਿਆਰ ਹਾਂ, ਠੀਕ ਹੈ, ਇਹ ਤੁਹਾਨੂੰ ਸੱਚ ਲੱਗ ਰਿਹਾ ਕਿੱਦਾਂ?
ਫਿਰ ਲਾ ਲਵੇ ਮੂਹਰੇ, ਫਿਰ ਲਾ ਲਵੇ ਮੂਹਰੇ ਗੱਡੀ ਸਾਡੇ।
ਯਾਨੀ ਕਿ ਇਹ ਗੱਲਾਂ ਜੋਗੇ ਹੀ ਆ।
ਗੱਲਾਂ ਜੋਗੇ ਆ ਜੀ, ਗੱਲਾਂ ਜੋਗੇ ਆ। ਸਾਡੇ ਮੂਹਰੇ ਗੱਡੀ ਲਾ ਲਵੇ, ਸਾਡੇ ਨਾਲ ਚੱਲੇ ਜੇ ਲੜਨ ਜੋਗਾ ਹੈਗਾ। ਫੇਰ ਕੀ, ਰਾਜ ਤੇ ਆਉਂਦੇ ਰਹਿਣੇ, ਜਾਂਦੇ ਰਹਿਣੇ ਆ।
ਯਾਨੀ ਕਿ ਇੱਧਰੋਂ ਉੱਪਰੋਂ ਉੱਪਰੋਂ ਕਹਿ ਰਿਹਾ ਵੀ ਅੰਦਰੋਂ ਨਹੀਂ।
ਨਹੀਂ, ਅੰਦਰੋਂ ਨਹੀਂ।
ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਂ ਜੀ ਵਰਿੰਦਰ ਸਿੰਘ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਜੀ ਇਹੀ ਕਹਿਣਾ ਚਾਹੁੰਦਾ ਜੀ, ਜਿੱਦਾਂ ਸਾਡੇ ਪ੍ਰਧਾਨ ਜੀ ਹੁਣਾਂ ਨੇ ਦੱਸਿਆ ਵੀ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਵਾ ਉਹ ਸਾਰੀਆਂ ਮੰਨੀਆਂ ਜਾਣ, ਤੇ ਬਾਕੀ ਕਿਸਾਨਾਂ ਹਰੇਕ ਨੂੰ ਆਪਣਾ ਪ੍ਰੋਟੈਸਟ ਕਰਨ ਦੀ ਜੀ ਇਜਾਜ਼ਤ ਆ। ਇਹ ਲੋਕਤੰਤਰ ਸਰਕਾਰ ਦੇਸ਼ ਆ ਜੀ ਇਹ। ਜਿੱਦਾਂ ਸਾਰੇ ਹੁਣ ਇਹ ਮੋਦੀ ਸਰਕਾਰ ਵੀ ਇਹੀ ਕਹਿੰਦੀ ਆ ਵੀ ਇਹ ਸਭ ਤੋਂ ਆਪਣਾ ਵੱਡਾ ਲੋਕਤੰਤਰ ਵੀ ਦੇਸ਼ ਵਾ, ਤੇ ਪਰ ਇਹਦੇ 'ਚ ਲੋਕਾਂ ਦਾ ਇਹੀ ਬੁਰਾ ਹਾਲ ਹੁੰਦਾ ਜੀ। ਇੱਥੇ ਇਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਪ੍ਰੋਟੈਸਟ ਕਰਨ ਤੋਂ, ਹੁਣ ਤੁਸੀਂ ਜਿੱਦਾਂ ਦੱਸਿਆ ਵੀ ਉੱਥੇ ਕਿੱਦਾਂ ਬੈਰੀਗੇਡ ਲਾ ਕੇ ਰੋਕਿਆ ਗਿਆ, ਵੀ ਅਸੀਂ ਜਾਵਾਂਗੇ ਜ਼ਰੂਰ। ਬੈਰੀਗੇਡ ਇਹਨਾਂ ਨੇ ਉਦੋਂ ਵੀ ਲਾਏ ਸੀ 2020 'ਚ ਵੀ, ਤੇ ਪਰ ਉਹ ਬੈਰੀਗੇਡ ਵੀ ਫਿਰ ਇਹਨਾਂ ਦੇ ਕੁਛ ਵੀ ਨਹੀਂ। ਜਦੋਂ ਸਾਰਾ ਪੰਜਾਬ, ਸਾਰਾ ਦੇਸ਼ ਇੱਕ ਹੋ ਜਾਂਦਾ, ਫਿਰ ਬੈਰੀਗੇਡ ਕੁਛ ਵੀ ਨਹੀਂ ਕਰਦੇ।
ਤੇ ਤੁਸੀਂ ਆਹ ਦੱਸੋ ਕਿ ਦਿੱਲੀ ਜਾਣਾ ਕਿ ਤੁਸੀਂ ਚੰਡੀਗੜ੍ਹ ਤੱਕ ਜਾਓਗੇ?
ਅਸੀਂ ਜੀ ਅਸੀਂ ਹੈ ਸਾਡਾ ਮਿਸ਼ਨ ਸਾਰਿਆਂ ਦਾ ਇੱਕ ਹੀ ਆ ਜੀ। ਬਾਕੀ ਜਿੱਦਾਂ ਸਾਡੇ ਪ੍ਰਧਾਨ ਸਾਹਿਬ ਜੀ ਹੁਣਾਂ ਦਾ ਹੁਕਮ ਹੋਇਆ ਜੀ, ਅਸੀਂ ਉਹਦੀ ਪਾਲਣਾ ਕਰਾਂਗੇ। ਯੂਨੀਅਨਾਂ ਸਾਰੀਆਂ ਨੇ ਇਕੱਠੇ ਹੋ ਕੇ ਸਾਰਾ ਵੀ ਇਹ ਤੈਅ ਕਰਨਗੀਆਂ ਜੀ।
ਜਿੱਦਾਂ ਕਿ ਦੱਸਿਆ ਗਿਆ ਪੰਜਾਬ 'ਚ 36 37 ਜਥੇਦਾਰੀਆਂ ਵਾ, ਤੇ ਆਪਣੇ ਕਪੂਰਥਲੇ 'ਚ ਕਿੰਨੀਆਂ ਵਾ?
ਦੇਖੋ ਜੀ, ਇਹ ਆਪਣੀਆਂ ਤੇ ਵੱਖ-ਵੱਖ ਹੈਗੀਆਂ ਵਾ ਜਥੇਬੰਦੀਆਂ, ਤੇ ਬਾਕੀ ਜੀ ਇਹਦਾ ਸਾਰਾ ਵੇਰਵਾ ਤੁਹਾਨੂੰ ਪ੍ਰਧਾਨ ਜੀ ਹੁਣੀ ਦੇਣਗੇ ਜੀ। ਹਾਂਜੀ।
ਤੇ ਪ੍ਰਧਾਨ ਜੀ, ਇੱਕ ਗੱਲ ਹੋਰ ਦੱਸੋ, ਤੁਹਾਡੀ ਜਥੇਦਾਰੀ ਦਾ ਕੀ ਨਾਮ ਆ?
ਸਾਡੇ bhartikisanunion ਕਾਦੀਆਂ ਜੀ।
ਹਾਂਜੀ, ਕਪੂਰਥਲੇ ਚ ਇੱਕ ਆ ਕਿ ਦੋ ਯੂਨੀਅਨ ਵੈਸੇ?
ਨਹੀਂ, ਕਪੂਰਥਲੇ 'ਚ ਕਈ ਯੂਨੀਅਨ ਹੈਗੀਆਂ, ਇੱਕ ਦੋ ਨਹੀਂ ਹੈਗੀਆਂ। ਇੱਥੇ ਮਤਲਬ ਵੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੀ ਹੈਗੀ ਆ, ਬਾਗੀ ਯੂਨੀਅਨ ਵੀ ਹੈਗੀ ਆ, ਕਿਰਤੀ ਕਿਸਾਨ ਯੂਨੀਅਨ ਵੀ ਹੈਗੀ ਆ, ਡਕੌਂਦਾ ਵੀ ਹੈਗੀ ਆ, ਹੋਰ ਵੀ ਸ਼ਾਇਦ ਮੇਰੇ ਕੋਲ ਕੋਈ ਕਹਿਣੋਂ ਭੁੱਲ ਗਿਆ ਵਾਂ, ਹੋਰ ਵੀ ਜਥੇਬੰਦੀਆਂ ਹੈਗੀਆਂ, ਸਾਰੀਆਂ ਬੜੀਆਂ ਤਨਦੇਹੀ ਨਾਲ ਆਪਣਾ ਜਿਹੜਾ ਫਰਜ਼ ਨਿਭਾ ਰਹੀਆਂ ਹੈਗੀਆਂ।
ਹਾਂਜੀ ਜੀ, ਠੀਕ ਹੈ। ਮੇਰੇ ਨਾਲ ਕੈਮਰਾਮੈਨ ਪਵਨ ਕੁਮਾਰ, ਕਪੂਰਥਲਾ।